ਤਕ ਦੂਰ ਨਾਲ ਕੁਰ ਮਰਕਟਿਆ ਮਿੱਟੀ ਤੋਂ ਦੰਦ ਦਾ ਉਦਾਰ ਕਰਨ ਵਾਲੇ ਨੌ ਗਰੀਬ ਮਸਲੂਮਾਂ ਤੇ ਕਮਜ਼ੋਰਾਂ ਦੀ ਢਾਲ ਬਣਨ ਵਾਲੇ ਹੱਕ ਸੱਚ ਦੇ ਰਾਹ ਤੇ ਚੱਲਣ ਵਾਲੇ ਨਿਮਾੜਿਆਂ ਦਾ ਮਾਣ ਨਿਤਾਣਿਆਂ ਦਾ ਥਾਣ ਨਿਉਟਿਆਂ ਦੀ ਓਟ ਅਤੇ ਨਿਆਸਰਿਆਂ ਦਾ ਆਸਰਾ ਬਣਨ ਵਾਲੀ ਗੁਰੂ ਨਾਨਕ ਜੋਤ ਵੇਖੀਏ ਜਸਬਾਸੀ ਕਿ ਬਾਬਰ ਨੂੰ ਜ਼ਾਬਰ ਕਹਿ ਸਕੀਏ ਸੂਲੀਆਂ ਤੇ ਵਾ ਵਾ ਕਾ ਓ ਚੱਕ ਜਲਾਤਾ ਰੱਖਿਆ ਸੋਲਾਂ ਸੰਚੇ ਸੇਕ ਤੇ ਹਾਸ ਦਾ ਉਮਰ ਜਦੋਂ ਭਰਨ ਤੇ ਨਿਆ ਨਹੀਂ ਰੱਖਿਆ ਵਾਸਤੇ ਸਿਰਫ ਵਰਜਨ ਦੇਵ ਜੀ ਸ਼ਹੀਦ ਕਰਦਾ ਹੋਇਆ ਪੰਜਾਬ ਸਰਕਾਰ ਨੇ ਜਿਹੜਾ ਗੁਰੂ ਸਾਹਿਬ ਦਾ ਸ਼ਹਾਦਤ ਦਾ ਜਿਹੜਾ 350 ਸਾਲਾ ਕੋਰੋਨਾ ਨਾਲ ਭਾਈ ਮਤੀ ਦਾਸ ਭਾਈ ਸੱਤੀ ਦਾਸ ਭਾਈ ਜਾਨਾ ਜੀ ਜਿਨ੍ਹਾਂ ਨੇ ਵੀ ਗੁਰੂ ਦੇ ਨਾਲ ਸ਼ਹਾਦਤ ਕੀਤੀ ਉਹਨਾਂ ਦੀ ਸ਼ਹਾਦਤ ਨੂੰ ਨਾਸਾਨੀ ਸ਼ਹਾਦਤ ਨੂੰ ਯਾਦ ਕਰਨਾ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਣੂ ਕਰਾਣਾ ਤਾਂ ਕਿ ਉਹਨਾਂ ਨੂੰ ਪ੍ਰੇਰਿਤ ਕਰਨਾ ਸਾਰਿਆਂ ਨੇ ਮਿਲ ਕੇ ਸਾਰੇ ਆਪਣੇ ਦੇਸ਼ ਵਾਸੀ ਜੱਤਰ ਅਸੀਂ ਵੀ ਜਿਹੜਾ ਹੈਗਾ ਗਰੀਬਾਂ ਮਜ਼ਦੂਰਾਂ ਨਾਲ ਖੜ ਸਕੀਏ ਔਰ ਉਹਨਾ ਵਾਸਤੇ ਕੰਮ ਕਰ ਸਕੀਏ ਜਿਹੜਾ ਗੁਰੂ ਦੇ ਦਿਖਾਏ ਹੋਏ ਰਸਤੇ ਦੇ ਉੱਤੇ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕਰ ਸਕੀਏ ਦਰਸ਼ਕ ਕਿੰਨੀ ਕਿ ਸੰਗਤ ਆਦਾ ਉਮੀਦ ਹੈ ਕਿਉਂਕਿ ਵੱਡਾ ਕਸ਼ਾ ਸੀ ਦੇਖੋ ਇਹ ਅੱਜ ਜਿਹੜਾ ਹੈਗਾ ਇਹ ਸੰਗਤ ਆਪਣੇ ਕੋਲ ਜਿੰਨੀ ਆਈ ਆ ਦੇਖੋ ਜਿਸ ਤਰ੍ਹਾਂ ਦਾ ਮੌਸਮ ਹੈ ਠਾਠਾ ਮਾਰਦਾ ਘੱਟ ਹੈ ਇਹ ਸਭ ਗੁਰੂ ਦੀ ਜਿਹੜੀ ਹੈਗੀ ਆ ਕਿਰਪਾ ਹੈਗੀ ਆ ਔਰ ਤੁਸੀਂ ਅਨੰਤ ਪ੍ਰਸਾਦ ਚ ਦੇਖੋਗੇ ਲੱਖਾਂ ਲੋਕ ਆਣਗੇ ਦੇਸ਼ ਵਿਦੇਸ਼ ਚੋਂ ਅੰਬੈਸਡਰਸ ਆਣਗੇ ਸਾਰੇ ਮੁੱਖ ਮੰਤਰੀ ਆਣਗੇ ਔਰ ਸਾਡੇ ਰਾਸ਼ਟਰਪਤੀ ਔਰ ਪ੍ਰਾਈਮ ਮਿਨਿਸਟਰ ਸਾਰੇ ਆਣਗੇ ਸਾਰੇ ਜਿੰਨੇ ਵੀ ਧਰਮ ਗੁਰੂ ਆਣਗੇ ਸਾਰੇ ਧਰਮਾਂ ਦੇ ਆਣਗੇ ਸੋ ਬਹੁਤ ਉਹਦੇ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਜਾਏਗਾ ਸੋ ਇਹ ਸਾਰਾ ਜਿਹੜਾ ਹੈਗਾ ਅਸੀਂ ਜਿਹੜਾ ਹੁਣੇ ਸਮਾਗਮ ਸ਼ੁਰੂ ਹੋ ਚੁੱਕਿਆ ਹੈ ਦਿੱਲੀ ਤੋਂ ਅਸੀਸਗੰਜ ਗੁਰਦੁਆਰਾ ਸਾਹਿਬ ਤੋਂ ਤੇ ਸੰਗਤਾਂ ਚੱਲੇ ਪਾਸ ਪਾਣ ਗਿਆ ਜੀ ਹੁਣ ਕਸ਼ਮੀਰ ਤੋਂ ਸਾਰੀ ਦੁਨੀਆ ਦੇ ਵਿੱਚੋਂ ਸੰਗਤ ਚੱਲ ਪਈ ਹੋਈ ਆ ਤੇ ਸਾਰੇ ਜਿਹੜੇ ਹੈਗੇ ਆ 22 ਤਰੀਕ ਨੂੰ ਅਨੰਤ ਪ੍ਰਸਾਦ ਵਿਲੇ ਇਕੱਠੇ ਹੋਣਗੇ ਤੇ ਫਿਰ ਬਾਕੀ ਹੋਰ ਪੰਜਾਬ ਦੇ ਕਿਹੜੇ ਕਿਹੜੇ ਜਗ੍ਹਾ ਸਮਾਗਮ ਦੇ ਦੇਖੋ ਪੰਜਾਬ 'ਚ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ ਸਾਡੇ ਪਟਿਆਲੇ ਦੇ ਵਿੱਚ ਮੇਰੀ ਕੋਸ਼ਿਸ਼ 'ਚ ਅਸੀਂ ਚਾਰ ਜਗ੍ਹਾ ਚਰਨਛੋਪ ਪ੍ਰਾਪਤ ਆ ਆਪਣਾ ਗੁਰਦੁਆਰਾ ਸਾਹਿਬ ਹੈ ਜੀ ਚਾਹੇ ਮੋਤੀਵਾਗ੍ਹ ਸਾਹਿਬ ਹੈ ਗੁਰਦੁਆਰਾ ਨੋਖ ਦੁਖਨਵਾਰਨ ਸਾਹਿਬ ਇੱਥੇ ਗੁਰੂ ਸਾਹਿਬ ਦੇ ਚਰਨ ਪਏ ਆ ਬਹੁਤ ਸਾਰੀਆਂ ਬਾਬਾ ਬਕਾਲਾ ਤੋਂ ਲੈ ਕੇ ਜਿੱਥੇ ਗੁਰੂ ਸਾਹਿਬ ਨੇ ਤਪ ਕੀਤਾ ਜਾਂ ਜਿੱਥੇ ਉਹਨਾਂ ਦੇ ਚਰਨ ਪਏ ਆ ਤੇ ਉਹ ਸਾਰੀਆ ਜਗ੍ਹਾ ਤੋਂ ਸੰਗਤਾਂ ਚੱਲਣ ਗਈਆਂ ਔਰ ਸਾਰੇ ਪੰਜਾਬ ਤੋਂ ਚੱਲਣ ਗਈਆਂ ਹਰ ਪਿੰਡ ਚੋਂ ਹਰ ਸ਼ਹਿਰ ਚੋਂ ਪੰਜਾਬ ਤੇ ਔਰ ਹਰਿਆਣੇ ਦੇ ਵਿੱਚੋਂ ਵੀ ਜਿਹੜਾ ਨਾਰਥਰਨ ਇੰਡੀਆ ਚੋਂ ਖਾਸ ਕਰਕੇ ਬਟ ਸਾਰੇ ਦੁਨੀਆ ਦੇ ਹ ਦੁਨੀਆ ਦੇ ਵੀ ਹਰ ਸ਼ਹਿਰ ਤੋਂ ਜੜੀ ਸੰਗਤ ਹੈ ਉਹ ਚਾਲੇ ਪਾਰੀ ਹੈ